ਵੱਧ ਉਜਾੜ ਖਾਵੇ। ਸਾਥੀ ਬਾਝ ਨਾ ਮਹਿਫਲਾਂ ਲੱਗਦੀਆਂ ਨੇ, ਯਾਰਾਂ ਬਾਝ ਨਾ ਰੁੱਤ ਬਹਾਰ ਆਵੇ। ਘਰ ਉਸੇ ਦੇ ਰੌਣਕਾਂ ਲੱਗਦੀਆਂ ਨੇ, ਮਿੱਤਰ ਬੇਲੀ ਦੇ ਜਿਹਦੇ ਨਾਲ ਪਿਆਰ ਆਵੇ। ਲਓ ਜੀ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਪੇਸ਼ ਕਰਦੇ ਹਾਂ ਮਾਲਵੇ ਦਾ ਲੋਕ ਨਾਚ, ਲੋਕ ਬੋਲੀਆਂ ਦਾ ਸੁਮੇਲ, ਮਲਵਈ ਮਲਵਈ ਚੱਟ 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 ਜਵਾਨਾ। ਹੋ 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 ਹੋ। ਗਿਆਨ ਧਿਆਨ ਕਿਸ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ ਵੀ ਸਭ ਤੇ ਵੱਡਾ ਸਤਿਗੁਰ ਨਾਨਕ। ਉਹ ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ ਵੀ ਮੇਰੀ ਮੇਰੀ ਕਰਦਾ ਬੰਦਿਆ। ਆ ਨਾ ਤੇਰੀ ਨਾ ਮੇਰੀ ਬਾਜਾਂ ਬਾਲੜਿਆ, ਲਾਜ ਰੱਖੀ ਤੂੰ ਮੇਰੀ ਬਾਜਾਂ ਬਾਲੜਿਆ, ਲਾਜ ਰੱਖੀ ਤੂੰ ਮੇਰੀ ਬਾਜਾਂ ਬਾਲੜਿਆ,
ਲੜਿਆ ਲਾਜ ਰੱਖੀ ਤੂੰ ਮੇਰੀ ਬਾਜਾਂ ਵਾਲੜਿਆ,
ਆ ਬਾਲੜਿਆ, ਲਾਜ ਰੱਖੀ ਤੂੰ, ਲਾਜ ਰੱਖੀ ਤੂੰ, ਲਾਜ ਰੱਖੀ ਤੂੰ ਮੇਰੀ ਬਾਜਾਂ ਬਾਲੜਿਆ।
ਲੜਿਆ ਲਾਜ ਰੱਖੀ ਤੂੰ, ਲਾਜ ਰੱਖੀ ਤੂੰ ਮੇਰੀ ਬਾਜਾਂ ਵਾਲੜਿਆ। ਉਹ ਮੋੜਾ ਵੀ ਮੋੜਾ ਵੀ ਏ ਹਾਂ ਏ ਬੱਲੇ ਯਾਵਾ।
ਉਹ ਚੜ੍ਹੀ ਜਵਾਨੀ ਬਣੀਆਂ ਜੋੜੀਆਂ, ਰਲ ਕੇ ਆ ਗਏ ਮੇਲੇ ਵੀ, ਢੋਲ ਵਜੇ ਤੋਂ ਪੱਬ ਠਣਕਦੇ, ਆ ਢੋਲ ਵਜੇ ਤੋਂ ਪੱਬ ਠਣਕਦੇ, ਪਾਉਣ ਆਈ ਜੂ ਚੇਲੇ, ਲਾਹੌਰੀ ਕੁੜਤੇ ਤੁਮੇ ਚਾਦਰੇ, ਆ ਫੜੀਆਂ ਬਣ ਕੇ ਮੇਲੇ, ਸਦਰਾਂ ਪਿਆਰ ਦੀਆਂ ਲੈ ਗਏ ਲੁੱਟਲ ਵੇਲੇ, ਸਦਰਾਂ ਪਿਆਰ ਦੀਆਂ ਲੈ ਗਏ ਲੁੱਟਲ ਵੇਲੇ, ਸਦਰਾਂ ਪਿਆਰ ਦੀਆਂ,
ਪਿਆਰ ਦੀਆਂ ਲੈ ਗਏ ਲੁੱਟਣ ਵੇਲੇ ਸਦਰਾਂ ਪਿਆਰ ਦੀਆਂ,
ਆ ਪਿਆਰ ਦੀਆਂ ਲੈ ਗਏ ਲੁੱਟਲ ਵੇਲੇ, ਸਦਰਾਂ ਪਿਆਰ ਦੀਆਂ।
ਪਿਆਰ ਦੀਆਂ ਲੈ ਗਏ ਲੁੱਟਣ ਵੇਲੇ ਸਦਰਾਂ ਪਿਆਰ ਦੀਆਂ। ਉਹ ਮੋੜਾ ਵੀ ਮੋੜਾ ਵੀ ਏ ਹਾਂ ਏ ਬੱਲੇ ਯਾਵਾ।
ਉਹ ਧੁੱਪ ਧੂੜ ਤੇ ਮਿਲਦੇ ਧੱਕੇ, ਫਿਰ ਵੀ ਦਿਲ ਨਹੀਂ ਭਰਦਾ ਵੀ ਗੱਭਰੂ ਨਾਰਾਂ ਲਈ ਸ਼ਕੀਨੀ, ਆ ਗੱਭਰੂ ਨਾਰਾਂ ਲਈ ਸ਼ਕੀਨੀ, ਮੀਂਹ ਜੋ ਬਣਦਾ ਬਣਦਾ ਵੀ ਮਸਤੀ ਦੇ ਵਿੱਚ ਪਾਉਣ ਬੋਲੀਆਂ। ਆ ਰਤਾ ਫਿਕਰ ਨਹੀਂ ਕਰਦਾ ਤੁਰਲਾ ਨੱਚਦੇ ਦਾ, ਉਰਜੂ ਉਰਜੂ ਕਰਦਾ ਤੁਰਲਾ ਨੱਚਦੇ ਦਾ, ਉਰਜੂ ਉਰਜੂ ਕਰਦਾ ਤੁਰਲਾ ਨੱਚਦੇ ਦਾ,
ਉਰਜੂ ਉਰਜੂ ਕਰਦਾ ਤੁਰਲਾ ਨੱਚਦੇ ਦਾ, ਉਰਜੂ ਉਰਜੂ ਕਰਦਾ ਤੁਰਲਾ ਨੱਚਦੇ ਦਾ, ਹੋ ਨੱਚਦੇ ਦਾ, ਉਰਜੂ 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 ਕਰਦਾ ਤੁਰਲਾ ਨੱਚਦੇ ਦਾ। ਮੋੜਾ ਵੀ ਮੋੜਾ ਵੀ ਏ ਹਾਂ ਏ ਬੱਲੇ ਯੋ।
ਉਹ ਤਿੱਖਾ ਤੇਰਾ ਨੱਕ ਨੀ ਕੁੜੀਏ, ਕੋਕਾ ਹੈ ਨੰਗ ਵਾਲਾ ਨੀ, ਗੋਰਾ ਰੰਗ ਮੱਖਣ ਦਾ ਪੇੜਾ, ਆ ਗੋਰਾ ਰੰਗ ਮੱਖਣ ਦਾ ਪੇੜਾ, ਸੂਟ ਪਾਮ ਦੀ ਕਾਲਾ ਨੀ, ਸੋਨੇ ਉੱਤੇ ਸੁਹਾਗਾ ਕੁੜੀਏ, ਆ ਮੁਖ ਤੇ ਤਿਲ ਜੋ ਕਾਲਾ ਪਰਦਾ ਤਾਰੋ ਨੇ, ਮੁੰਡਾ ਤਵੀਤਾਂ ਵਾਲਾ ਪਰਦਾ ਤਾਰੋ ਨੇ,
ਮੁੰਡਾ ਤਵੀਤਾਂ ਵਾਲਾ ਪੜਦਾ ਤਾਰੋ ਨੇ, ਤਾਰੋ ਨੇ, ਮੁੰਡਾ ਤਵੀਤਾਂ, ਮੁੰਡਾ ਤਵੀਤਾਂ, ਮੁੰਡਾ ਤਵੀਤਾਂ ਵਾਲਾ ਪੜਦਾ ਤਾਰੋ ਨੇ, ਤਾਰੋ ਨੇ, ਮੁੰਡਾ ਤਵੀਤਾਂ ਵਾਲਾ ਪੜਦਾ ਤਾਰੋ ਨੇ। ਮੋੜਾ ਵੀ ਮੋੜਾ ਵੀ ਏ ਹਾਂ ਏ ਬੱਲੇ ਯਾਰ।
ਲਓ ਜੀ, ਇੱਕ ਬੋਲੀ ਮੇਲੇ ਵਾਲੀ ਪਾ ਕੇ ਤੁਹਾਨੂੰ ਮੇਲੇ ਵਾਲਾ ਮਾਹੌਲ ਯਾਦ ਕਰਾਉਣ ਲੱਗਿਆ ਪੁਰਾਣੇ ਸਮਿਆਂ ਦਾ। ਸੋ ਮੇਲਾ ਮੇਲਾ ਹਰ ਕੋਈ ਕਹਿੰਦਾ, ਮੇਲਾ ਬੜਾ ਝਬੇਲਾ, ਵੀ ਕੰਮ ਵਾਲੇ ਕੋਲੇ ਫੁਰਸਤ ਹੈ ਨਹੀਂ। ਅੱਜ ਆਹ ਸਮਾਂ ਆ ਗਿਆ, ਜਿਹੜਾ ਬੰਦਾ ਕੰਮਕਾਰ ਵਾਲਾ ਉਹਦੇ ਲਈ ਤਾਂ ਟਾਈਮ ਨਹੀਂ, ਵਿਹਲਿਆਂ ਵਾਸਤੇ ਮੇਲੇ ਨੇ, ਉਹ ਘੁੰਮਦੇ ਫਿਰਦੇ ਨੇ। ਕਹਿੰਦੇ ਮੇਲਾ ਮੇਲਾ ਹਰ ਕੋਈ ਕਹਿੰਦਾ, ਮੇਲਾ ਬੜਾ ਝਬੇਲਾ, ਵੀ ਕੰਮ ਵਾਲੇ ਕੋਲੇ ਫੁਰਸਤ ਹੈ ਨਹੀਂ। ਆ ਕੰਮ ਵਾਲੇ ਕੋਲ ਫੁਰਸਤ ਹੈ ਨਹੀਂ, ਮੌਜ ਉਡਾਵੇ ਵਿਹਲਾ, ਵੀ ਚੋਰ ਮਚੱਕੇ ਬਣੇ ਚੌਧਰੀ। ਆ ਚੋਰ ਮਚੱਕੇ ਬਣੇ ਚੌਧਰੀ, ਗੁਰੂ ਕਹਾਵੇ ਚੇਲਾ। ਕਾਕਾ ਕਣਕ ਨੂੰ ਖਾ ਗਿਆ ਗੁੱਲੀ ਡੰਡਾ, ਆ ਨਰਮੇ ਨੂੰ ਖਾ ਗਿਆ ਤੇਲਾ, ਵੀ ਦੁੱਧ ਮਲਾਈਆਂ ਖਾ ਗਏ ਬਾਬੇ। ਇਹ ਚ ਕਹਿੰਦੇ ਦੁੱਧ ਮਲਾਈਆਂ ਖਾ ਗਏ ਬਾਬੇ, ਇਹਦਾ ਮਤਲਬ ਇਹ ਨਹੀਂ ਵੀ ਦੁੱਧ ਘਿਓ ਹੀ ਮੁੱਕ ਗਿਆ, ਪਹਿਲਾਂ ਵਾਲੀਆਂ ਖੁਰਾਕਾਂ ਨਹੀਂ ਰਹੀਆਂ। ਉਹ ਦੁੱਧ ਮਲਾਈਆਂ ਖਾ ਕੇ ਬਾਬੇ, ਖਾਲੀ ਪਿਆ ਤਬੇਲਾ, ਵੀ ਪਹਿਲਾਂ ਤਾਂ ਪਰਹੇਜ਼ ਨਹੀਂ ਕਰਦੇ, ਉਹ ਫਿਰ ਮੰਗਦੇ ਗਜਰੇਲਾ। ਵੀ ਸਿਆਣੇ ਗੱਲਾਂ ਸੱਚੀਆਂ ਕਹਿੰਦੇ, ਕੰਧ ਤੇ ਚੜੇ ਕਰੇਲਾ, ਵੀ ਕਦੇ ਪਿੱਛੇ ਨਹੀਂ ਲੱਗਦਾ ਵੀਰ ਨੂੰ, ਉਹ ਕਦੇ ਪਿੱਛੇ ਨਹੀਂ ਲੱਗਦਾ ਵੀਰ ਨੂੰ। ਆ ਨਵਾਂ ਬਣਾਇਆ ਚੇਲਾ, ਦੁਨੀਆ ਮਤਲਬ ਦੀ, ਚਲੋ ਚਲੀ ਦਾ ਮੇਲਾ ਦੁਨੀਆ ਮਤਲਬ ਦੀ, ਚਲੋ ਚਲੀ ਦਾ ਮੇਲਾ ਦੁਨੀਆ ਮਤਲਬ ਦੀ,
ਚਲੋ ਚਲੀ ਦਾ ਮੇਲਾ ਦੁਨੀਆ ਮਤਲਬ ਦੀ, ਚਲੋ ਚਲੀ ਦਾ ਮੇਲਾ ਦੁਨੀਆ ਮਤਲਬ ਦੀ, ਮਤਲਬ ਦੀ, ਚਲੋ ਚਲੀ ਦਾ, ਚਲੋ ਚਲੀ ਦਾ, ਚਲੋ ਚਲੀ ਦਾ ਮੇਲਾ ਦੁਨੀਆ ਮਤਲਬ ਦੀ। ਉਹ ਮੋੜਾ ਵੀ ਮੋੜਾ ਵੀ ਏ ਹਾਂ ਏ ਬੱਲੇ ਯਾਰ।
ਲਓ ਜੀ, ਇੱਕ 60-70 ਸਾਲ ਦੀ ਬੇਬੇ ਨੂੰ ਫੈਸ਼ਨ ਦੀ ਲੱਤ ਲੱਗ ਜਾਂਦੀ ਆ, ਮੇਕਅਪ ਕਰਨ ਨੂੰ ਜੀ ਕਰਦਾ। ਉਹ ਬਾਪੂ ਨੂੰ ਕਹਿੰਦੀ ਆ, ਮੈਨੂੰ ਸੁਰਖੀ ਲੈ ਦੇ, ਮੈਨੂੰ ਪਾਊਡਰ ਲੈ ਦੇ। ਬਾਪੂ ਥੋੜਾ ਜਿਹਾ ਅੜਬ ਸੁਭਾਅ ਦਾ ਹੁੰਦਾ, ਉਹ ਕਹਿੰਦਾ ਮਾਰਿਆ ਮੌਕਾ, ਹੁਣੇ ਸ੍ਰੀ ਦੇਵੀ ਬਣਾ ਦੂੰ। ਇੱਕ ਦਿਨ ਬੇਬੇ ਨੂੰ ਟਾਈਮ ਲੱਗਦਾ, ਕਿਵੇਂ ਲੱਗਦਾ? ਉਹ ਨੂੰਹ ਤਾਂ ਇੱਕ ਦਿਨ ਗਈ ਸੀ ਪੇਕੇ, ਨੂੰਹ ਤਾਂ ਇੱਕ ਦਿਨ, ਉਹ ਨੂੰਹ ਤਾਂ ਇੱਕ ਦਿਨ ਗਈ ਸੀ ਪੇਕੇ, ਸੱਸ ਘਰੇ ਸੀ ਕੱਲੀ, ਵੀ ਸਹੁਰਾ ਜੀ ਤੋਂ ਅੱਖ ਬਚਾ ਕੇ, ਆ ਸਹੁਰਾ ਜੀ ਤੋਂ ਅੱਖ ਬਚਾ ਕੇ ਮੇਕਅਪ ਵੱਲ ਹੋ ਚੱਲੀ, ਵੀ ਸੁਰਖੀ ਬਿੰਦੀ ਪਾਊਡਰ ਲਾ ਕੇ, ਆ ਸੁਰਖੀ ਬਿੰਦੀ ਪਾਊਡਰ ਲਾ ਕੇ, ਆ ਨੇਤਰ ਕਰ ਲੈ ਟੇਢੇ, ਪੜਤੀ ਫੈਸ਼ਨ ਨੇ, 70 ਸਾਲ ਦੀ ਬੇਬੇ ਪੜਤੀ ਫੈਸ਼ਨ ਨੇ।
ਬੇਬੇ ਪਰਤੀ ਫੈਸ਼ਨ ਨੇ, ਫੈਸ਼ਨ ਨੇ, 70 ਸਾਲ ਦੀ, 70 ਸਾਲ ਦੀ, 70 ਸਾਲ ਦੀ ਬੇਬੇ ਪਰਤੀ ਫੈਸ਼ਨ ਨੇ। ਉਹ ਮੋੜਾ ਵੀ ਮੋੜਾ ਵੀ ਏ ਹਾਏ ਬੱਲੇ ਯਾਰ। ਹੋ ਰਾਮਦੇਵ ਦੀਆਂ ਕਰੇ ਦਾਤਣਾ, ਸਾਨੂੰ ਮੂੰਹ ਨਾ ਲਾਵੇਂ ਨੀ, ਧੜਕੋ ਧੜਕੀ ਉੱਠ ਵੈਰ ਨੇ, ਹੋ ਧੜਕੋ ਧੜਕੀ ਉੱਠ ਵੈਰ ਨੇ, ਰਾਮਦੇਵ ਨੂੰ ਲਾਵੇਂ ਨੀ, ਪੁੱਠੇ ਸਿੱਧੇ ਆਸਣ ਕਰਦੀ, ਹੋ ਪੁੱਠੇ ਸਿੱਧੇ ਆਸਣ ਕਰਦੀ, ਤੇ ਰੀਸ ਕਰੀ ਨਾ ਜਾਵੇ ਬਈ ਘਰਾਚੋਂ ਵਾਲਿਆ ਹੁਣ ਬੋਲੀ ਮੋੜ ਦੇ, ਹਾਸਾ ਨਿਕਲਦਾ ਜਾਵੇ ਬਿਸਕੁਟ ਬਾਬੇ ਦੇ, ਨਿੰਨ ਕਾਲਜੇ ਖਾਵੇ ਬਿਸਕੁਟ ਬਾਬੇ ਦੇ, ਕਾਲਜੇ ਖਾਵੇ ਬਿਸਕੁਟ ਬਾਬੇ ਦੇ, ਬਾਬੇ ਦੇ ਨਿਰਨ ਕਾਲਜੇ, ਨਿਰਨ ਕਾਲਜੇ, ਨਿਰਨ ਕਾਲਜੇ ਖਾਵੇ ਬਿਸਕੁਟ ਬਾਬੇ ਦੇ, ਬਾਬੇ ਦੇ ਨਿਰਨ ਕਾਲਜੇ ਖਾਵੇ ਬਿਸਕੁਟ ਬਾਬੇ ਦੇ, ਬਾਬੇ ਦੇ ਨਿਰਨ ਕਾਲਜੇ ਖਾਵੇ ਬਿਸਕੁਟ ਬਾਬੇ ਦੇ, ਬਾਬੇ ਦੇ ਨਿਰਨ ਕਾਲਜੇ ਖਾਵੇ ਬਿਸਕੁਟ ਬਾਬੇ ਦੇ। ਉਹ ਬਾਂਦੇ ਆਣ ਦੇ ਹਾਏ ਬੱਲੇ।
ਹੋ ਕਾਨੇ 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 ਘਰਾਚੋਂ ਆ ਕੇ ਪੁੱਛ ਕੁੜੀਏ ਨੀ, ਕਹਿੰਦੇ ਗੱਗੀ ਕੌਣ ਆ, ਗੱਗੀ ਕੌਣ ਰਕਾਨੇ ਨੀ, ਲਵਲੀ ਸਾਰੀ ਗੱਲ ਦੱਸੂਗਾ। ਆ ਬਾਬਾ ਦੁੱਖ ਪੁਰਾਣੇ ਦਿਲ ਤੇ ਲੱਗੀਆਂ ਨੇ, ਵੈਲ ਦੇ ਗਾਣੇ ਦਿਲ ਤੇ ਲੱਗੀਆਂ ਨੇ, ਤੂੰ ਵੀ ਵੈਲ ਨੇ, ਤੂੰ ਵੀ ਵੈਲ ਨੇ, ਤੂੰ ਵੀ ਵੈਲ ਨੇ, ਜਾਣੇ ਤੇ ਲੱਗੀਆਂ ਨੂੰ, ਤੂੰ ਵੈਰ ਨੇ ਜਾਣੇ ਤੇ ਲੱਗੀਆਂ ਨੂੰ।
ਤੂੰ ਕੀ ਵੈਰ ਨੇ ਜਾਣੇ ਤੇ ਲੱਗੀਆਂ ਨੂੰ, ਲੱਗੀਆਂ ਨੂੰ, ਤੂੰ ਕੀ ਵੈਰ ਨੇ ਜਾਣੇ ਤੇ ਲੱਗੀਆਂ ਨੂੰ। ਮੋੜਾ ਵੀ ਮੋੜਾ ਬਈਏ ਆ ਏ ਬੱਲੇ ਏ ਸ਼ਾਬਾ। ਹੋਏ ਮੈਂ ਕਾਤੋਂ ਡਰਦੀ ਮੇਲਣੇ, ਤੈਨੂੰ ਸੁਰਗ ਦਿਖਾਵਾਂ ਨੀ। ਨੱਕ ਨੂੰ ਕੋਕਾ ਕੰਨਾਂ ਨੂੰ ਵਾਲੀਆਂ, ਹੋ ਨੱਕ ਨੂੰ ਕੋਕਾ ਕੰਨਾਂ ਨੂੰ ਵਾਲੀਆਂ, ਝਾਂਜਰ ਵੀ ਬਣਵਾ ਦੂੰ ਨੀ। ਜੁੱਤੀ ਤਿੱਲੇਦਾਰ ਕੱਟਵੀਂ, ਹੋ ਜੁੱਤੀ ਤਿੱਲੇਦਾਰ ਕਦਮੀ, ਮੁਕਤਸਰ ਤੋਂ ਮੰਗਵਾ ਦੂੰ ਨੀ। ਘੇਰਾ ਲੀਨ ਦਾ ਸੂਟ ਸਵਾ ਕੇ, ਹੋ ਤੈਨੂੰ ਪਰੀ ਬਣਾ ਦੂੰ। ਓਏ ਤੋਂ ਚੌਥੇ ਨੂੰ ਸਾਰੇ ਲਾਂਭੇ ਲਾ ਦੂੰ, ਤੇ ਤੋਂ ਚੌਥੇ ਨੂੰ, ਚੌਥੇ ਨੂੰ ਸਾਰੇ ਲਾਂਭੇ ਲਾ ਦੂੰ, ਤੇ ਚੌਥੇ, ਓ ਚੌਥੇ ਨੂੰ ਸਾਰੇ ਲਾਂਭੇ ਲਾ ਦੂੰ, ਤੇ ਚੌਥੇ ਨੂੰ।